ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਇਧਰਲੇ ਪਾਸੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਹੁਤ ਪੁਖਤਾ ਪ੍ਰਬੰਧ ਨਜ਼ਰ ਆ ਰਹੇ ਨੇ। ਇੱਥੇ ਬੈਰੀਕੇਡਿੰਗ ਪੂਰੀ ਸਖਤੀ ਦੇ ਨਾਲ ਲਗਾਈ ਹੋਈ ਹੈ ਕਿ ਸੈਂਟਰਲ ਦੀਆਂ ਫੋਰਸਾਂ ਨੇ ਜਿਹੜੀਆਂ ਜਾਂ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਵੱਖ-ਵੱਖ ਫੋਰਸਾਂ ਤਾਇਨਾਤ ਕੀਤੀਆਂ ਗਈਆਂ ਨੇ ਔਰ ਨਾਲ ਹੀ ਜਲ ਤੋਪਾਂ, ਵਾਟਰ ਕੈਨਨ ਇੱਥੇ ਤਾਇਨਾਤ ਕੀਤਾ ਗਿਆ ਤਾਂ ਜੋ ਕੋਈ ਵੀ ਜਿਹੜਾ ਸ਼ਖਸ ਹੈ ਉਹ ਇੱਥੇ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਵੀ ਹਰਕਤ ਕਰਕੇ ਜੇ ਅੱਗੇ ਵਧਣ ਦਾ ਯਤਨ ਕਰਦਾ ਤਾਂ ਉਹਦੇ ਉੱਪਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਰਾਹੀਂ ਸਖਤੀ ਵਰਤੀ ਜਾ ਸਕੇ। ਇਸ ਤੋਂ ਪਿਛਲੇ ਪਾਸੇ ਵੀ ਜਿਹੜੇ ਟਿੱਪਰ ਲਗਾਏ ਗਏ ਨੇ, ਪੂਰੀ ਤਰ੍ਹਾਂ ਦੇ ਨਾਲ ਜਿਹੜਾ ਇਹ ਰੋਡ ਹੈ ਬਲੌਕ ਕੀਤਾ ਹੋਇਆ, ਕਿਉਂਕਿ ਬਿਲਕੁਲ ਮੱਧਿਆ ਮਾਰਗ ਦੇ ਨਾਲ ਲੱਗਦਾ ਹੈ।
सरकार को बातचीत करनी चाहिए। हमारे जो लीडर हैं, जो हमारी जत्थेबंदी है पंजाब की, उन सबको बुलवा के एक बेहतर पॉलिसी बन सकती है। वो कर्जा माफी पे है, वो पानी के ऊपर है, वो बिजली के ऊपर है, वो लेबर के ऊपर है, वो इंडस्ट्रीज के ऊपर है, स्मॉल इंडस्ट्रीज पे है। उन सब पे हमारे लोग सुझाव देंगे। पानी, अंडरग्राउंड वाटर कैसे खत्म हो रहा है, उसका कैसे समाधान होगा, एमएसपी पे स्टेट गवर्नमेंट क्या कर सकती है, स्वामीनाथन कमेटी पे क्या रिकमेंड कर सकती है। बहुत सी चीजें ये है कि वो भारत सरकार को रिकमेंड करेगी, बहुत सी चीजें हैं कि वो स्टेट की पॉलिसी बनाए। तो ये डिमांड ठीक है और हम सब इस मूवमेंट में, उगराहां साहब हमारे बड़े पंजाब के लीडर हैं, हम सब उनके साथ में, जो उनकी कमेटी तय करेगी हम उनके साथ में, कमेटी के साथ में हम चलेंगे। और जो 5 दिन का इन्होंने कॉल दी है, ये 2008 के बाद में हमारे लोग पंजाब में इन बेहतरीन चमचमाती हरी घास पे को लोग यहाँ पे आए, जो पिछले करीब 16-17 साल से नहीं आ रहे थे, तो वे आना सीख गए। धीरे धीरे ट्रायल हो जाएगा और बहुत बढ़िया छाया है, इसमें टेंट लगाने की भी जरूरत नहीं। एक दिन वो भी आएगा कि धीरे धीरे टेंट सरक गए, रास्ता देख लिया, तो वो दिन भी आएगा कि टेंट यहाँ पे भी लगी जाएंगे कभी ना कभी। तो आपका धन्यवाद सभी का, पंजाब का। हमारे जो यहाँ पे अधिकारी लगे हुए हैं, जो भी हैं, वे अपना डिमांड और उगराहां साहब से, इनकी जो कमेटी है उससे बातचीत करें कि जो भी प्रोग्राम है उस प्रोग्राम का समाधान करवाएं।
1000 ਬੰਦਾ ਅਸੀਂ ਕਿਹਾ ਸੀ, ਜੇ ਇੱਕ ਵੀ ਬੰਦਾ ਸਾਡਾ ਵੱਧ ਜਾਂਦਾ 1000 ਨਾਲੋਂ, ਅਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਕਹੀਆਂ ਨੇ ਸਾਰੀਆਂ ਮੰਨ ਲਾਂਗੇ। ਨਾ ਫੜਿਓ ਮੰਗ ਪੱਤਰ। ਅਸੀਂ ਆਪਦੇ ਵਾਅਦੇ ਮੁਤਾਬਕ ਪੂਰੇ ਉਤਰੇ ਆ। ਹੁਣ ਪ੍ਰਸ਼ਾਸਨ ਆਪਦੇ ਵਾਅਦੇ ਤੋਂ ਟਾਲ ਮਟੋਲ ਨਾ ਕਰੇ, ਇਹ ਠੀਕ ਨਹੀਂ ਹੋਣਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਸਰਕਾਰ ਕਹਿੰਦੀ ਹੈ ਵੀ ਸਾਡੇ ਕੋਲੇ ਤਾਂ ਵਜ਼ੀਰ ਹੈ ਨਹੀਂ, ਮੰਤਰੀ ਹੈ ਨਹੀਂ, ਫਿਰ ਅਸੀਂ ਦੇਖ ਲਾਂਗੇ, ਸਰਕਾਰ ਦੇਖ ਲੂ ਭਾਈ।
ਇਸ ਕਰਕੇ ਐ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਆਪਣੀ ਤੈਅ ਹੋ ਗਈ, ਉਹ ਤੋਂ ਕਿਨਾਰਾ ਨਹੀਂ ਕਰਨਾ ਚਾਹੀਦਾ। ਅਗਲੀ ਗੱਲ ਇਹ ਹੈ, ਆਏ ਹੋ ਸਾਥੀਓ ਤੁਸੀਂ 7-8 ਕਿਲੋਮੀਟਰ ਤੋਂ ਤੁਰ ਕੇ ਪੁਲਿਸ ਦੇ ਜਿਹੜੇ ਮੁੰਡੇ ਸੀ, ਪੁਲਿਸ ਵਾਲੇ ਜਾਂ ਅਫਸਰ ਸਾਹਿਬਾਨ ਸੀ ਜੋ ਤੁਰ ਕੇ ਆ ਰਹੇ ਸੀ, ਉਹਨਾਂ ਦੀ ਹਾਲਤ ਵੀ ਦੇਖੀ ਹੈ ਤੇ ਤੁਹਾਡੀ ਹਾਲਤ ਵੀ ਦੇਖੀ। ਬਹੁਤ ਥਕਾਵਟ ਵਾਲੀ ਬਣੀ ਹੈ, ਬਹੁਤ ਲੰਮਾ ਰੂਟ ਸੀਗਾ। ਆਪਾਂ ਸਹਿਜੇ ਆਏ ਆ, ਤਕਰੀਬਨ 1 ਘੰਟਾ 20 ਮਿੰਟਾਂ ਦੇ ਵਿੱਚ ਆਪਾਂ ਇੱਥੇ ਪਹੁੰਚੇ ਹਾਂ। ਪਰ ਫਿਰ ਵੀ ਤੁਸੀਂ ਬਹੁਤ ਚੰਗਾ ਜਾਬਤਾ ਰੱਖ ਕੇ ਪੂਰੇ ਤਰੀਕੇ ਨਾਲ ਇੱਕ ਦੂਜੇ ਤੋਂ ਮੂਹਰੇ ਨਾ ਭੱਜਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ। ਇਸ ਗੱਲ ਦੀ ਤੁਹਾਨੂੰ ਵਧਾਈ। ਅੱਜ ਜਿਹੜਾ ਆਪਾਂ ਇੱਥੇ ਮੰਗ ਪੱਤਰ ਦੇ ਕੇ ਚੱਲੇ ਆ, ਇਹਦੇ ਵਿੱਚੋਂ ਬਹੁਤ ਕੁਝ ਨਿਕਲ ਆਊਗਾ, ਬਹੁਤ ਕੁਝ ਹਾਸਲ ਹੋ ਜਾਊਗਾ। ਇੰਨੀ ਛੇਤੀ ਇਹ ਆਸ ਨਾ ਕਰਿਓ।
ਵੱਖ-ਵੱਖ ਮੰਗਾਂ ਦੇ ਤਹਿਤ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਨੇ। ਸੈਂਟਰ ਦੇ ਅਧੀਨ ਨੇ ਕੁਝ ਮੰਗਾਂ ਤੇ ਕੁਝ ਪੰਜਾਬ ਸਰਕਾਰ ਦੇ ਖਿਲਾਫ ਵੀ ਇਹਨਾਂ ਦੇ ਗਿਲੇ ਨੇ। ਇਸੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਹੜਾ 5 ਘੰਟੇ ਦਾ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਮਹਾਂ ਪੰਚਾਇਤ ਸੱਦੀ ਗਈ ਹੈ। ਕੀ ਕੀ ਮੁੱਦੇ ਨੇ? ਔਰ ਮੁੱਖ ਤੌਰ ਤੇ ਵੱਡਾ ਸਵਾਲ ਭੰਗੂ ਸਾਹਿਬ ਇਹ ਹੈ ਕਿ ਅੱਜ ਦੇ ਮਹਾਂ ਪੰਚਾਇਤ ਦੇ ਦਰਮਿਆਨ ਕਿੱਡੀ ਕੁ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਮਰਥਕ ਨੇ, ਤੁਹਾਡੀਆਂ ਜਥੇਬੰਦੀਆਂ ਦੇ ਵਰਕਰ ਸਾਹਿਬਾਨ ਨੇ, ਕਿੱਡੀ ਕੁ ਵੱਡੀ ਤਾਦਾਦ ਦੇ ਵਿੱਚ ਪਹੁੰਚ ਸਕਦੇ ਆ?
ਦੇਖੋ, ਪਹਿਲਾਂ ਤਾਂ ਇਹ ਸਾਫ਼ ਕਰ ਦਈਏ, ਜਿਹੜਾ ਅੱਜ ਦਾ ਪ੍ਰੋਟੈਸਟ ਹੈ ਇਹ ਵਨ ਡੇ ਪ੍ਰੋਟੈਸਟ ਹੈ, ਕੋਈ ਮੋਰਚਾ ਨਹੀਂ। ਇਹ ਮੋਰਚਾ ਲਾਉਣ ਦੀ ਤਿਆਰੀ ਦਾ ਪ੍ਰੋਟੈਸਟ ਹੈ। ਅੱਜ ਕਿਉਂਕਿ ਅਸੈਂਬਲੀ ਦਾ ਸੈਸ਼ਨ ਸ਼ੁਰੂ ਹੋਣਾ ਹੈ, 3 ਦਿਨ ਦਾ ਸੈਸ਼ਨ ਹੈ। ਇਹ ਜਿਹੜੀਆਂ ਮੰਗਾਂ ਜਿਨ੍ਹਾਂ ਦਾ ਮੈਂ ਜ਼ਿਕਰ ਪਹਿਲਾਂ ਕਰ ਰਿਹਾ ਸੀ ਉਹ ਕਰਾਂਗੇ। ਇਹ ਮੰਗਾਂ ਨੂੰ ਅਸੀਂ ਅੱਜ ਪ੍ਰੋਜੈਕਟ ਕਰਨਾ ਹੈ ਸਰਕਾਰ ਦੇ ਸਾਹਮਣੇ, ਇੱਕ ਮੈਮੋਰੰਡਮ ਵੀ ਦੇਣਾ ਵੀ ਇਹ ਮੁੱਦੇ ਨੇ ਪੰਜਾਬ ਦੇ ਬੜੇ ਅਹਿਮ, ਜਿਨ੍ਹਾਂ ਨੂੰ ਅਣਗੌਲਿਆ ਕੀਤਾ ਹੋਇਆ ਬੜੇ ਸਾਲਾਂ ਤੋਂ, ਪਾਰਟੀਆਂ ਨੇ ਵੀ, ਸਰਕਾਰਾਂ ਨੇ ਵੀ, ਜਿਨ੍ਹਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਸੀ। ਅੱਜ ਉਹ ਜ਼ਿੰਮੇਵਾਰੀ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਹਰ ਉਹ ਨਾਗਰਿਕ ਜਿਹਨੂੰ ਪੀਣ ਲਈ ਪਾਣੀ, ਖੇਤੀਬਾੜੀ ਲਈ ਪਾਣੀ, ਅੱਛਾ ਵਾਤਾਵਰਨ, ਸਾਫ਼ ਹਵਾ ਚਾਹੀਦੀ ਹੈ, ਅੱਜ ਉਹਨਾਂ ਨੇ ਆਪਣੇ ਮੋਢਿਆਂ ਤੇ ਲਿਆ ਹੈ। ਇਸ ਲਈ ਅੱਜ ਅਸੀਂ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਨਹੀਂ, ਪ੍ਰੋਟੈਸਟ ਦੇ ਤੌਰ ਤੇ ਫਿਰ ਵੀ ਸਾਈਜੇਬਲ ਬਹੁਤ ਵੱਡੀ ਗਿਣਤੀ 'ਚ ਆਵਾਂਗੇ। ਇਹ ਮੋਰਚੇ ਦੀ ਤਿਆਰੀ ਹੋਏਗੀ। ਔਰ ਇਹਨਾਂ
ਜਿਹੜੇ ਮੁੱਦਿਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਮੁੱਦੇ ਤੇ ਇਕੱਲੇ ਕਿਸਾਨਾਂ ਦੇ ਨਹੀਂ, ਮਜ਼ਦੂਰ ਭਾਈਚਾਰੇ ਦੇ ਨਹੀਂ, ਇਹ ਤੇ ਹਰ ਬਸ਼ਿੰਦੇ ਦਾ ਮੁੱਦਾ, ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਜਾਂ ਨਹੀਂ, ਕਿਉਂਕਿ ਹਵਾ ਪਾਣੀ ਜਿਹੜਾ ਸ਼ੁੱਧ ਹੈ ਉਹ ਤੇ ਸਾਰਿਆਂ ਨੂੰ ਜਿਹੜਾ ਲੋੜੀਂਦਾ ਆ।
ਐਗਜ਼ੈਕਟਲੀ ਇਹੀ ਮੈਂ ਕਹਿ ਰਿਹਾ ਨਾ, ਕਿਉਂਕਿ ਪਾਣੀ, ਹਵਾ, ਕੁਦਰਤ ਦੋ ਹੀ ਚੀਜ਼ਾਂ ਸਾਨੂੰ ਫ੍ਰੀ ਦਿੰਦੀ ਹੈ ਨਾ, ਬਾਕੀ ਤਾਂ ਫ੍ਰੀ ਮਿਲਦਾ ਨਹੀਂ ਕੁਛ। ਇਹ ਹਰ ਇੱਕ ਨੂੰ, ਗਰੀਬ ਨੂੰ, ਅਮੀਰ ਨੂੰ, ਸ਼ਹਿਰੀ ਨੂੰ, ਪੇਂਡੂ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ, ਸਾਰਿਆਂ ਨੂੰ ਚਾਹੀਦਾ। ਉਹਨੂੰ ਪੀਣ ਨੂੰ ਸਾਫ਼ ਪਾਣੀ ਵੀ ਚਾਹੀਦਾ, ਸਾਫ਼ ਹਵਾ ਵੀ ਚਾਹੀਦੀ ਹੈ। ਦੋ ਹੀ ਚੀਜ਼ਾਂ ਨੇ। ਜਦੋਂ ਇਹ ਨਾ ਹੋਣ ਤਾਂ ਕਿੰਨੀਆਂ ਗੰਭੀਰ ਬਿਮਾਰੀਆਂ ਫੈਲਦੀਆਂ ਨੇ। ਹੇਠਲੇ ਪਾਣੀ ਦਾ ਪ੍ਰਦੂਸ਼ਿਤ ਹੋਣਾ, ਪਾਰਲੀਮੈਂਟ 'ਚ ਰਿਪੋਰਟ ਆਈ ਹੈ ਵੀ ਜਿਹੜਾ ਹੇਠਲਾ ਪਾਣੀ ਤੀਜੀ ਤਹਿ ਵਾਲਾ, ਉਹਦੇ 'ਚ ਲੈਡ, ਯੂਰੇਨੀਅਮ, ਮੈਗਨੀਸ਼ੀਅਮ, ਕਿੰਨੀਆਂ ਖਤਰਨਾਕ ਧਾਤਾਂ ਨੇ, ਜਿਸ ਕਰਕੇ ਕੈਂਸਰ ਔਰ ਕਾਲਾ ਪੀਲੀਆ ਫੈਲਣ ਦੇ ਬੜੇ ਉਹ ਨੇ। ਆਹ ਸਾਊਥ ਮਾਲਵੇ ਦੇ ਵਿੱਚ ਤਾਂ ਕੈਂਸਰ ਪਹਿਲਾਂ ਫੈਲਿਆ ਹੋਇਆ, ਸਾਡੇ ਪਿੰਡਾਂ 'ਚ ਪਹਿਲਾਂ ਹੈ ਨਹੀਂ ਸੀ। ਸਾਡੇ ਪਿੰਡਾਂ 'ਚ ਵੀ ਹੁਣ ਵੀ 20-20 ਮਰੀਜ਼ ਜਿਹੜੇ ਕੈਂਸਰ ਦੇ ਮਿਲਦੇ ਨੇ। ਕਾਰਨ ਹੈ ਵੀ ਪਾਣੀ, ਕਿਉਂਕਿ ਪਾਣੀ ਤੋਂ ਬਿਮਾਰੀ ਲੱਗਦੀ ਹੈ। ਦੂਜਾ ਇਹ ਹੈ, ਜਿੱਥੇ ਬਿਮਾਰੀਆਂ ਦਾ ਕਾਰਨ ਹੈ, ਹਵਾ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ, ਉੱਥੇ ਖੇਤੀਬਾੜੀ ਲਈ ਚੰਗਾ ਨਹੀਂ। ਪੰਜਾਬ ਸਭ ਤੋਂ ਖੇਤੀਬਾੜੀ ਪ੍ਰਧਾਨ ਸੂਬਾ ਹੈ। ਅਸੀਂ 50% ਅਨਾਜ ਪੈਦਾ ਕਰਕੇ ਕੇਂਦਰੀ ਪੂਲ 'ਚ ਪਾਉਂਦੇ ਹਾਂ। ਜੇ ਪੰਜਾਬ ਦਾ ਹੇਠਲਾ ਪਾਣੀ ਮੁੱਕ ਜਾਏ ਤਾਂ ਸਾਡੇ ਕੋਲ ਪਾਣੀ ਕਿਹੜਾ ਬਚਿਆ? ਹੁਣ ਤਾਂ 14 ਲੱਖ ਟਿਊਬਵੈੱਲ ਹੈ ਨਾ ਸਾਡੇ ਕੋਲੇ।
ਪੰਗੂ ਸਾਹਿਬ, ਇਹਦੇ ਵਿੱਚ ਹੋਰ ਗੱਲ ਦੱਸਿਓ ਕਿ ਪਹਿਲਾਂ ਵੀ ਨੁਮਾਇੰਦਿਆਂ ਨੂੰ ਮਿਲਦੇ ਰਹੇ ਹੋ ਇਹਨਾਂ ਤਮਾਮ ਸਾਰੀਆਂ ਮੰਗਾਂ ਨੂੰ ਲੈ ਕੇ?
ਦੇਖੋ, ਬੜੇ ਮੈਮੋਰੰਡਮ ਦਿੱਤੇ। ਤੁਹਾਡੀ ਜਾਣਕਾਰੀ ਲਈ ਪੰਜ ਜਥੇਬੰਦੀਆਂ ਨੇ, ਜਿਹਦੇ ਵਿੱਚ ਮੇਰੀ ਜਥੇਬੰਦੀ ਇੱਕ ਹੈ, BQ Rajewal ਸਾਹਿਬ ਦੀ ਅਗਵਾਈ ਦੇ ਵਿੱਚ। ਅਸੀਂ ਪੰਜਾਂ ਦਾ 2-2.5 ਸਾਲ ਤੋਂ ਇਹਨਾਂ ਮੁੱਦਿਆਂ ਨੂੰ ਅਸੀਂ ਉਠਾਇਆ। ਇੱਥੇ ਦੋ ਤਿੰਨ ਵੱਡੇ ਇਕੱਠ ਕੀਤੇ ਨੇ, ਸਰਕਾਰ ਨੂੰ ਨੋਟਿਸ ਦਿੱਤੇ, ਕਿੰਨੇ ਸੈਮੀਨਾਰ ਕੀਤੇ, ਕਿੰਨੀਆਂ ਰੈਲੀਆਂ ਕੀਤੀਆਂ। ਉਸ ਦੀ ਵਜ੍ਹਾ ਇਹ ਵੀ ਅੱਜ ਇਹ ਜਿਹੜਾ ਇਸ਼ੂ ਹੈ ਪਾਣੀ ਦਾ, ਵਾਤਾਵਰਨ ਦਾ, ਫੈਡਰਲ ਢਾਂਚੇ ਦਾ, ਅੰਡਰਗਰਾਉਂਡ ਵਾਟਰ ਦਾ, ਜਿਹੜੇ ਨੂੰ ਸਹੀ ਮਾਇਨਿਆਂ 'ਚ ਪੰਜਾਬ ਦੇ ਲੋਕਾਂ ਨੇ ਆਪਣਾ ਇਸ਼ੂ ਬਣਾਇਆ, ਇਸ ਮੁੱਦੇ ਦੀ ਪਾਰਲੀਮੈਂਟ 'ਚ ਵੀ ਗੂੰਜ ਪਈ ਪਿੱਛੇ। ਔਰ ਦੂਜਾ ਇਹ ਹੈ, ਇਹ ਗੱਲ ਵੀ ਪ੍ਰਮਾਣ ਕੀਤੀ ਪਾਰਲੀਮੈਂਟ 'ਚ ਵੀ ਜਿਹੜਾ ਪਾਣੀਆਂ ਦਾ ਸਵਾਲ ਹੈ, ਇਹ ਇੱਕ ਸਟੇਟ ਸਬਜੈਕਟ ਹੈ, ਇਸ ਤੇ ਕੇਂਦਰ ਦਖਲ ਨਹੀਂ ਦੇ ਸਕਦਾ। ਸਾਡੀ ਲੜਾਈ ਇਹ ਵੀ ਹੈ ਕਿ ਜਿੰਨੇ ਹੁਣ ਦਰਿਆਈ ਪਾਣੀਆਂ ਨੂੰ ਲੁੱਟਿਆ ਗਿਆ ਪੰਜਾਬ ਤੋਂ ਬਾਹਰ, ਪੰਜਾਬ ਕੋਲ ਤਾਂ ਹੈ ਨਹੀਂ, ਉਹ ਸਾਰੇ ਸਮਝੌਤੇ ਕੇਂਦਰ ਸਰਕਾਰ ਨੇ ਕੀਤੇ। ਦਖਲ ਦੇ ਕੇ ਜਿਹੜੀ ਅਨਕਨਸਟੀਟਿਊਸ਼ਨਲ, ਇਲੀਗਲ, ਉਹ ਦੇ ਨਹੀਂ ਸਕਦੇ ਕਿਉਂਕਿ ਸਟੇਟ ਸਬਜੈਕਟ ਹੈ। 1955 ਦਾ ਸਮਝੌਤਾ ਕੀਤਾ, ਅੱਧਾ ਪਾਣੀ ਰਾਜਸਥਾਨ ਨੂੰ ਗਿਆ। 1976 ਚ ਐਮਰਜੈਂਸੀ 'ਚ ਆਪਣੇ ਆਪ ਇੰਦਰਾ ਗਾਂਧੀ ਨੇ ਅਵਾਰਡ ਸੁਣਾਇਆ, ਜਿਹੜਾ ਅੱਧਾ ਰਿਹਾ, ਅੱਧਾ ਹਰਿਆਣੇ ਨੂੰ ਚਲਾ ਗਿਆ। ਸਾਡੀ ਲੜਾਈ ਅੱਜ ਇਹ ਨਹੀਂ ਹੈ ਕਿ ਤੁਸੀਂ ਰਾਜਸਥਾਨ ਨੂੰ, ਹਰਿਆਣੇ ਨੂੰ ਪਾਣੀ ਨਾ ਦਿਓ, ਦੇ ਦਿਓ। ਸਾਡੀ ਲੜਾਈ ਇਹ ਹੈ ਕਿਉਂਕਿ ਸਾਰੇ ਕਾਨੂੰਨ, ਸੰਵਿਧਾਨ ਵੀ, ਅੰਤਰਰਾਸ਼ਟਰੀ ਕਾਨੂੰਨ ਇਹ ਕਹਿੰਦੇ ਨੇ ਕਿ ਪਹਿਲਾਂ ਜਿਸ ਸੂਬੇ ਦੀ ਧਰਤੀ ਤੋਂ ਦਰਿਆ ਚੱਲਦੇ ਨੇ, ਪਹਿਲਾਂ ਉਸ ਧਰਤੀ ਦੀ ਪਿਆਸ ਬੁਝਾਓ, ਉਸ ਧਰਤੀ ਨੂੰ, ਲੋਕਾਂ ਨੂੰ ਸੈਟੀਸਫਾਈ ਕਰੋ, ਜੇ ਪਾਣੀ ਜ਼ਿਆਦਾ ਹੋਵੇ ਤਾਂ ਫੇਰ ਦਿਓ।
ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ ਹੈ, ਦੂਜੇ ਪਾਸੇ ਉਗਰਾਹਾਂ ਜਥੇਬੰਦੀ ਦਾ ਪ੍ਰਦਰਸ਼ਨ ਹੈ, ਤੀਜੇ ਪਾਸੇ ਤੁਹਾਡਾ ਜਥੇਬੰਦੀ ਦਾ ਪ੍ਰਦਰਸ਼ਨ ਹੈ।
ਹੁਣ
ਕੀ ਲੱਗਦਾ ਕਿ ਇਹ ਇਸੇ ਸਮੇਂ ਦੇ ਦਰਮਿਆਨ ਇਸ ਤਰੀਕੇ ਦੇ ਪ੍ਰਦਰਸ਼ਨ ਕਿਉਂ ਕੀਤੇ ਜਾ ਰਹੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾ ਰਿਹਾ ਹੈ? ਕੀ ਇਹਦੇ ਨਾਲ ਕੋਈ ਇਸ ਤਰ੍ਹਾਂ ਦੇ ਇਫੈਕਟ ਪੈ ਸਕਦੇ ਆ?
ਦੇਖੋ ਕਿ ਟਾਈਮ ਹੁੰਦਾ ਵੀ ਜਦੋਂ ਇੱਕ ਆਵਾਜ਼ ਜਿਹੜਾ ਹੁਣ ਮੇਨ ਜਿਵੇਂ ਦੇਸ਼ ਦੀ ਤਰ੍ਹਾਂ ਪਾਰਲੀਮੈਂਟ ਹੁੰਦੀ ਹੈ ਨਾ, ਪੰਜਾਬ ਦੀ ਪਾਰਲੀਮੈਂਟ ਅਸੈਂਬਲੀ ਹੈ, ਜਿੱਥੇ ਪੰਜਾਬ ਪੱਖੀ ਕਾਨੂੰਨ ਬਣਦੇ ਨੇ। ਅੱਜ ਅਸੀਂ ਅਸੈਂਬਲੀ ਸੈਸ਼ਨ ਦੇ ਦੌਰਾਨ ਤਾਂ ਪ੍ਰੋਟੈਸਟ ਕੀਤਾ ਹੈ, ਮੰਗ ਕਰਾਂਗੇ ਮੈਂਬਰ ਆਫ ਅਸੈਂਬਲੀ ਤੋਂ ਕਿ ਤੁਸੀਂ ਇਹਨਾਂ ਮੁੱਦਿਆਂ ਤੇ ਅਸੈਂਬਲੀ ਮਤੇ ਪਾਸ ਕਰੇ।
ਵਾਟਰ ਸਟੇਟ ਸਬਜੈਕਟ ਹੈ, ਪਾਣੀ ਦੇ ਮਾਲਕੀ ਕਿਸ ਦੀ ਹੈ, ਇਹ ਮਤਾ ਪਾਸ ਕਰੇ ਪੰਜਾਬ ਮਾਲਕ ਹੈ। ਇਹ ਮਤਾ ਪਾਸ ਕਰੇ ਕਿ ਜਿੰਨੇ ਹੁਣ ਤੱਕ ਗੈਰ ਕਾਨੂੰਨੀ ਸਮਝੌਤੇ ਹੋਏ ਨੇ, ਜਿਨ੍ਹਾਂ ਰਾਹੀਂ ਪਾਣੀ ਪੰਜਾਬ ਦਾ ਅੱਧਾ ਦੂਜੇ ਸੂਬਿਆਂ ਨੂੰ ਦਿੱਤਾ ਗਿਆ, ਉਹ ਸਾਰੇ ਸਮਝੌਤੇ ਰੱਦ ਕੀਤੇ ਜਾਣ। ਡੈਮ ਸੇਫਟੀ ਐਕਟ ਜਿਹੜਾ ਬੜਾ ਖਤਰਨਾਕ ਹੈ, ਸਾਰੇ ਡੈਮਾਂ ਦੇ ਉੱਪਰ ਜਿਸ ਤਰ੍ਹਾਂ ਹੀ ਕਬਜ਼ਾ ਕੀਤਾ ਹੈ, ਉਹਨੂੰ ਰੱਦ ਕਰਨ ਦਾ ਮਤਾ ਪਾਸ ਕਰੇ। ਅਸੈਂਬਲੀ ਤਾਂ ਕਰ ਸਕਦੀ ਹੈ ਨਾ ਅਸੈਂਬਲੀ।
ਪਾਣੀ ਪੀਣ ਵਾਲਾ ਉਹ ਸਾਡੇ ਕੋਲ ਖੋਹ ਕੇ ਅਸਲ 'ਚ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ, ਉਹਨਾਂ ਦੇ ਹੱਕ 'ਚ ਦਿੱਤਾ ਜਾ ਰਿਹਾ, ਉਹਨਾਂ ਨੂੰ ਦਿੱਤਾ ਜਾ ਰਿਹਾ। ਸਾਡੀ ਧਰਤੀ ਜਿਹੜੀ ਅਸਲ 'ਚ 5 ਫੁੱਟ ਤੋਂ ਥੱਲੇ, ਅਸਲ 'ਚ ਸਾਡਾ ਅਧਿਕਾਰ ਹੀ ਖੋਹ ਲਿਆ ਇਹਦੇ ਤੋਂ। ਇਹ ਬਹੁਤ ਵੱਡੀਆਂ ਮੰਗਾਂ ਨੇ, ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ। ਇਸ ਕਰਕੇ ਅਸੀਂ ਰਾਹ ਕੱਢ ਰਹੇ ਹਾਂ ਵੀ ਆਹੀ ਰਾਹ ਵਾ ਅਸਲ ਦੇ ਵਿੱਚ।
ਬਾਈ ਜੀ, ਕਿਸ ਤਰ੍ਹਾਂ ਦੀਆਂ ਜਾਪਦੀਆਂ ਤਿਆਰੀਆਂ ਅੱਜ ਦੀਆਂ ਤੁਹਾਨੂੰ?
ਬਹੁਤ ਵਧੀਆ ਤਰੀਕੇ ਨਾਲ ਮੋਰਚਾ ਚੱਲ ਰਿਹਾ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਹੁਤ ਵਧੀਆ ਢੰਗ ਨਾਲ ਉਹ ਜਥੇਬੰਦੀ ਚੱਲਦੀ ਆ। ਉਹਨਾਂ ਜਿਹੜਾ ਕੰਮਕਾਰ ਆ ਬੜੇ ਸੁਚੱਜੇ ਢੰਗ ਨਾਲ ਆ। ਸਾਡੇ ਜਥੇਬੰਦੀਆਂ ਜੋ ਚੰਡੀਗੜ੍ਹ ਮੋਰਚਾ ਚੱਲ ਰਿਹਾ ਵਾ, ਉਹਦੇ ਸਬੰਧ ਵਿੱਚ ਜਿੰਨੀਆਂ ਵੀ ਇਕਜੁੱਟ ਨੇ ਅਤੇ ਅੱਗੋਂ ਜੋ ਵੀ ਅਸੀਂ ਆਪਣੇ ਮੋਰਚਾ ਲਾਵਾਂਗੇ, ਅੱਗੋਂ ਜੋ ਸਾਡਾ ਚੱਲੂਗਾ, ਜੋ ਖੇਤੀ ਪ੍ਰਣਾਲੀ ਨਵੀਂ ਬਣਾਈ ਨੇ ਮੋਦੀ ਨੇ, ਇਹਦੇ ਸਬੰਧ ਵਿੱਚ ਅਸੀਂ ਅੱਗੋਂ ਵੀ ਮੋਰਚੇ ਲਾਵਾਂਗੇ, ਜ਼ਿਲ੍ਹੇ ਪੱਧਰ ਵੀ ਲਾਵਾਂਗੇ ਅਤੇ ਸੈਂਟਰ 'ਚ ਲਾਵਾਂਗੇ, ਹਰ ਜਗ੍ਹਾ ਲਾਵਾਂਗੇ। ਅਸੀਂ ਮੋਦੀ ਦੇ ਕਿਸੇ ਕਾਨੂੰਨ ਨੂੰ ਨਹੀਂ ਮੰਨਦੇ, ਕਿਉਂਕਿ ਉਹਨੇ ਜਿੰਨੇ ਵੀ ਕਾਨੂੰਨ ਬਣਾਏ ਹੁਣ ਤੱਕ ਉਹ ਕਿਸਾਨਾਂ ਦੇ ਖਿਲਾਫ ਹੀ ਬਣਾਏ ਆ। ਇੱਕ ਵੀ ਕਾਨੂੰਨ ਕਿਸਾਨਾਂ ਦੇ ਹੱਕ ਨਹੀਂ ਬਣਾਇਆ। ਅਸੀਂ ਇਸ ਕਰਕੇ ਅਸੀਂ ਉਹਨੂੰ ਨਹੀਂ ਮੰਨਦੇ ਉਸ ਕਾਨੂੰਨਾਂ ਨੂੰ ਅਤੇ ਅਸੀਂ ਇੱਦਾਂ ਧਰਨਾ ਸਾਡਾ ਚੱਲਦਾ ਰਹੂਗਾ। ਹਾਂਜੀ।
ਮੋਦੀ ਸਾਹਿਬ ਦੇ ਜਿਹੜੇ ਭਾਜਪਾ ਦੇ ਜਾਂ ਖਾਸ ਤੌਰ ਤੇ ਮੰਤਰੀ ਮੰਨੇ ਜਾਂਦੇ ਨੇ ਹਰਜੀਤ ਗਰੇਵਾਲ, ਕਿਸਾਨ ਅੰਦੋਲਨ ਦੇ ਵੇਲੇ ਵੀ ਬਹੁਤ ਸਖਤ ਤਲਖ ਟਿੱਪਣੀਆਂ ਕਰਦੇ ਰਹੇ ਨੇ ਔਰ ਅੱਜ ਦੇ ਦਰਮਿਆਨ ਵੀ ਉਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਕਿ ਜਿਹੜਾ ਮੋਦੀ ਸਾਹਿਬ ਨੇ ਕਾਨੂੰਨ ਪਾਸ ਕੀਤੇ ਸੀ, ਬਿੱਲ ਪਾਸ ਕੀਤੇ ਸੀ, ਉਹ ਕਿਸਾਨਾਂ ਵਾਸਤੇ ਲਾਹੇਵੰਦਾ ਸੀ। ਕਹਿੰਦੇ ਕੋਈ ਇਸ ਤਰ੍ਹਾਂ ਦਾ ਸਮਾਂ ਆਊਗਾ ਜਦੋਂ ਕਿਸਾਨ ਖੁਦ ਕਹਿਣਗੇ ਉਹ ਬਿੱਲ ਬਹੁਤ ਵਧੀਆ ਸੀ, ਉਹ ਬਿੱਲ ਲਿਆਉਣੇ ਚਾਹੀਦੇ ਆ।
ਵੇਖੋ ਜੀ, ਇੱਕ ਮਿੰਟ, ਸਾਡੇ ਪ੍ਰਧਾਨ ਆ, ਵੇਖੋ ਤੁਹਾਨੂੰ ਗੱਲ ਕਰਨੇ ਆ। ਵੇਖੋ ਮੇਰੀ ਗੱਲ ਸੁਣੋ, ਇੰਨੇ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਆ, ਕਰਜ਼ੇ ਦੀ ਮਾਰ ਹੇਠ ਕਿਸਾਨ ਆ ਚੁੱਕਾ ਵਾ, ਤੇ ਫਿਰ ਉਹ ਬਿੱਲ ਨੂੰ ਕਿੱਦਾਂ ਸਹੀ ਮੰਨਦੇ ਅਸੀਂ? MSP ਲਾਗੂ ਕੀਤੀ ਹੈ ਮੋਦੀ ਨੇ? ਕੋਈ ਵੀ ਇੱਕ ਵੀ ਗਰੰਟੀ ਦਾ ਕਾਨੂੰਨ ਲਾਗੂ ਕੀਤਾ ਵਾ? ਕਿਸਾਨਾਂ ਨੂੰ ਸਿਰਫ ਇੱਕ ਉਹਨਾਂ ਨੇ ਭਜਾਤਾ ਉੱਥੋਂ, ਜਾਓ ਤੁਸੀਂ, ਕੋਈ ਗੱਲ ਨਹੀਂ, ਤੁਹਾਡਾ ਕਾਨੂੰਨ ਅਸੀਂ ਮੰਨ ਲੈਂਦੇ ਹਾਂ। ਪਰ ਇੱਕ ਵੀ ਕਾਨੂੰਨ ਮੋਦੀ ਨੇ ਸਹੀ ਤਰੀਕੇ ਨਾਲ ਸਾਡਾ ਕਿਸਾਨਾਂ ਦਾ ਨਹੀਂ ਮੰਨਿਆ, ਉਹ ਸਾਨੂੰ ਸਿਰਫ ਰਫਾ ਦਫਾ ਕੀਤਾ ਉਹਨਾਂ ਨੇ।
ਲਗਾਤਾਰ ਕਹਿੰਦੇ 4-5 ਦਿਨ ਇੱਥੇ ਹੀ ਮੋਰਚੇ ਗੱਡੇ ਰਹਿਣੇ।
ਇੱਥੇ ਹੀ ਰਹਿਣਾ ਜੀ, ਜਮਾਂ ਮੋਰਚੇ 'ਚ ਹੀ ਜੱਚ ਕੇ ਰਹਿਣਾ ਜੀ। ਇੱਥੋਂ ਜਾਂਦੇ ਨਹੀਂ ਹੁਣ ਅਸੀਂ, ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ ਉਹਨਾਂ ਚਿਰ ਉੱਠਦੇ ਨਹੀਂ। ਆਪਣੇ ਕੋਲ ਸਾਧਨ ਸਾਰਾ ਹੈਗਾ, ਜੁਗਾੜ ਬਣਾਈ ਚੱਲਾਂਗੇ, ਖਾਈ ਚੱਲਾਂਗੇ।
ਤੁਹਾਡੀ ਜਥੇਬੰਦੀ ਕਿਹੜੀ ਹੈ ਜੀ?
ਉਗਰਾਹਾਂ ਜੀ।
ਉਗਰਾਹਾਂ ਜਥੇਬੰਦੀ ਨਾਲ ਜੁੜੇ।
ਹਾਂ ਜੀ, ਉਗਰਾਹਾਂ ਨਾਲ ਜੁੜੇ।
ਆ ਬਿਲਕੁਲ, ਇਹ ਬਜ਼ੁਰਗ ਬਾਬਿਆਂ ਦੀਆਂ ਤਸਵੀਰਾਂ ਨੇ, ਤਾਂ ਵੱਡੀਆਂ ਸੇਵਾਵਾਂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਔਰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਦਿੱਲੀ ਦੇ ਬਾਰਡਰਾਂ ਦੇ ਉੱਪਰ ਸਾਨੂੰ ਦੇਖਣ ਨੂੰ ਮਿਲਿਆ ਸੀ। ਬਿਲਕੁਲ ਇਧਰਲੇ ਪਾਸੇ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ।
ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਸਾਜੋ ਸਮਾਨ ਹੈ, ਲੰਗਰ ਪ੍ਰਸ਼ਾਦੇ ਦਾ ਜ਼ਿਕਰ ਹੋਵੇ ਜਾਂ ਇੱਥੇ ਰਾਤ ਨੂੰ ਸੌਣ ਨੂੰ ਲੈ ਕੇ ਵੱਖ-ਵੱਖ ਇੰਤਜ਼ਾਮਾਂ ਦਾ ਜ਼ਿਕਰ ਹੋਵੇ, ਤਾਂ ਇਹਨਾਂ ਕਿਸਾਨਾਂ ਦੇ ਵੱਲੋਂ ਜਿਹੜੇ ਵੱਖ-ਵੱਖ ਯੂਨੀਅਨਾਂ ਦੇ ਨਾਲ, ਖਾਸ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਜੁੜੇ ਹੋਏ ਨੇ, ਤਾਂ ਇਹਨਾਂ ਦੇ ਵੱਲੋਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਇੱਥੇ ਮਾਤਾ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਕੌਰ।
ਕਿੱਥੋਂ ਆਏ ਹੋ ਤੁਸੀਂ?
ਭਾਣਿਓ।
ਤੇ ਸਿਹਤ ਠੀਕ ਹੈ ਤੁਹਾਡੀ?
ਠੀਕ ਹੀ ਆ, ਮਾੜੀ ਮੋਟੀ ਜੀ ਜਿਹੋ ਜਿਹੀ ਹੁੰਦੀ ਮੋਟੀ ਹੁੰਦੀ, ਠੀਕ ਹੀ ਆ।
ਜੇ ਤੁਹਾਡੀ ਸਿਹਤ ਨਹੀਂ ਸਹੀ ਤੇ ਫਿਰ ਤੁਸੀਂ ਕਿਉਂ ਆਏ ਇੱਥੇ?
ਫਿਰ ਪੁੱਤ ਮੇਰਾ ਜੀ ਕਰਦਾ ਸੀ ਆਉਣ ਨੂੰ, ਮੈਂ ਕਿਹਾ ਚੱਲ ਜਿਉਂਦੀ ਜਿਉਂਦੀ ਮੈਂ ਵੇਖ ਆਵਾਂ ਪਿੰਡ ਤੁਹਾਡਾ, ਕੀ ਪਤਾ ਮਰਨਾ ਕਿ ਜਿਉਣਾ ਕਿ ਰਾਹ 'ਚ ਹੀ ਰਹਿ ਜਾਣਾ। ਹਾਂ।
ਤੇ ਦਿੱਲੀ ਵੀ ਰਹੇ ਹੋ ਤੁਸੀਂ ਕਿਸਾਨੀ ਅੰਦੋਲਨ 'ਚ?
ਹਾਂ, ਅੱਗੇ ਵੀ ਆਏ ਹਾਂ, ਹਰ ਵਾਰੀ ਅਸੀਂ ਨਾਲ ਇਹਨਾਂ ਦੇ ਆਉਂਦੇ ਹਾਂ। ਤੇ ਹੁਣ ਮੁੰਡੇ ਨੂੰ ਨਹੀਂ ਘੱਲਿਆ, ਮੈਂ ਕਿਹਾ ਐਤਕਾਂ ਮੈਂ ਜਾਣਾ। ਮੁੰਡੇ ਆਂਦੇ ਚੱਲ ਤੂੰ ਜਾ, ਚਲੀ ਜਾ। ਹੁਣ ਮੈਂ ਗੁਰਦੁਆਰੇ ਹੁਣ ਨਹਾ ਧੋ ਕੇ ਮੱਥਾ ਟੇਕ ਕੇ ਆ ਗਏ, ਹੁਣ ਮੇਥੋਂ ਪੈਂਡਾ ਨਹੀਂ ਹੁੰਦਾ। ਤੇ ਮੇਰੇ ਨਾਲ ਦੀਆਂ ਆਈਆਂ ਤੇ ਮੈਂ ਕਿਹਾ ਮੇਥੋਂ ਤੁਰਿਆ ਨਹੀਂ ਜਾਂਦਾ ਤੇ ਮੈਨੂੰ ਤੁਸੀਂ ਇੱਥੇ ਬੈਠੀ ਰਹਿਣ ਦਿਓ, ਤੇ ਮੈਂ ਫਿਰ ਇੱਥੇ ਰਹਿ ਗਈ, ਮੈਥੋਂ ਇੰਨਾ ਤੁਰਿਆ ਨਹੀਂ ਜਾਂਦਾ ਪੁੱਤ।
ਬਿਲਕੁਲ ਮਾਤਾ ਜੀ ਚਾਹੇ ਪੂਰੀ ਤੌਰ ਤੇ ਸਿਹਤਯਾਬ ਨਹੀਂ, ਪਰ ਫਿਰ ਵੀ ਕਹਿੰਦੇ ਮੇਰਾ ਮਨ ਸੀ ਕਿ ਮੈਂ ਚੰਡੀਗੜ੍ਹ ਦੇ ਵਿੱਚ ਜਾਵਾਂ, ਜਿਹੜੀਆਂ ਕਿਸਾਨੀ ਦੇ ਨਾਲ ਜੁੜਦੀਆਂ ਹੋਈਆਂ ਤਮਾਮ ਸਾਰੀਆਂ ਮੰਗਾਂ ਨੇ, ਉਹਨਾਂ ਮੰਗਾਂ ਦੇ ਵਿੱਚ ਜਾ ਕੇ ਮੈਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਏ। ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਪਾਸੇ ਮਹਾਂ ਪੰਚਾਇਤ ਹੋਵੇਗੀ, 5 ਘੰਟੇ ਦਾ ਜਿਹੜਾ ਸਮਾਂ ਤੈਅ ਕੀਤਾ ਗਿਆ ਏ, ਔਰ ਦੂਜੇ ਪਾਸੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਵੱਲੋਂ ਵੀ ਇੱਥੇ ਤਕਰੀਬਨ 4 ਤੋਂ 5 ਦਿਨ ਦਾ ਜਿਹੜਾ ਪੱਕੇ ਤੌਰ ਤੇ ਮੋਰਚੇ ਦਾ ਐਲਾਨ ਕੀਤਾ ਗਿਆ ਤੇ ਚੰਡੀਗੜ੍ਹ ਦੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਇਹ ਜਿਹੜਾ ਪੱਕੇ ਤੌਰ ਤੇ ਮੋਰਚੇ ਦਾ ਐਲਾਨ ਕੀਤਾ ਗਿਆ ਹੈ। ਤੇ ਨਾਲ ਹੀ ਵਿਧਾਨ ਸਭਾ ਸੈਸ਼ਨ ਦੇ ਮੱਦੇਨਜ਼ਰ ਇਹ ਵੀ ਕਾਲ ਉਗਰਾਹਾਂ ਜਥੇਬੰਦੀ ਦੇ ਵੱਲੋਂ ਦਿੱਤੀ ਗਈ ਹੈ ਕਿ 2 ਵਜੇ ਮਾਰਚ ਦੀ ਰਵਾਨਗੀ ਹੋਵੇਗੀ, ਵਿਧਾਨ ਸਭਾ ਦੇ ਵੱਲੇ ਮਾਰਚ ਕੀਤਾ ਜਾਵੇਗਾ। ਇਸੇ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਰਾਤ ਦੇ ਸਮੇਂ ਦੇ ਦਰਮਿਆਨ ਵੀ ਮੀਟਿੰਗ ਹੋਈ ਸੀ, ਪਰ ਇਉਂ ਲੱਗਦਾ ਕਿ ਮੀਟਿੰਗ ਕਿਸੇ ਕਿਨਾਰੇ ਤੱਕ ਜਾਂ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲ ਸਕਿਆ। ਤੇ ਇਸੇ ਦੇ ਤਹਿਤ ਫਿਰ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਇੱਕ ਅਹਿਮ ਮੀਟਿੰਗ ਹੈ। ਇਸ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਸਿੱਟੇ ਨਿਕਲ ਸਕਦੇ ਨੇ। ਤੇ ਇਧਰਲੀਆਂ ਤਸਵੀਰਾਂ ਜਿਹੜੀਆਂ ਨੇ, ਉਹ ਉਗਰਾਹਾਂ ਜਥੇਬੰਦੀ ਜਿਸ ਜਗ੍ਹਾ ਦੇ ਉੱਪਰ ਤਾਇਨਾਤ ਹੈ, ਜਿਸ ਜਗ੍ਹਾ ਦੇ ਉੱਪਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪੀਸਫੁਲੀ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ, ਔਰ ਇਧਰਲੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਉਹ ਵੀ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਕਿ ਸਭ ਤੋਂ ਪਹਿਲਾਂ ਐਸਐਸਪੀ ਚੰਡੀਗੜ੍ਹ ਇੱਥੇ ਪੂਰੇ ਪ੍ਰਸ਼ਾਸਨ ਨੂੰ ਮੁਖਾਤਬ ਹੋਏ ਨੇ ਤੇ ਉਹਨਾਂ ਨੇ ਅੱਜ ਨੂੰ ਲੈ ਕੇ ਡਾਇਰੈਕਸ਼ਨ ਤੈਅ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਹੈ ਉਹ ਇੱਕ ਆਪਣੀ ਬਣਦੀ ਹੋਈ ਭੂਮਿਕਾ ਨਿਭਾਵੇਗਾ। ਔਰ ਇਧਰਲੇ ਪਾਸੇ ਅੱਗੇ ਵੀ ਦਿਖਾ ਦਿੰਨੇ ਆ ਕਿ ਕਿਹੜੇ ਕਿਹੜੀਆਂ ਜਿਹੜੀਆਂ ਫੋਰਸਾਂ ਤਾਇਨਾਤ ਹੋਣਗੀਆਂ, ਖਾਸ ਕਰ ਸੁਰੱਖਿਆ ਦੇ ਮੱਦੇਨਜ਼ਰ। ਤੇ ਅਹਿਮ ਤੌਰ ਤੇ ਜ਼ਿਕਰ ਇਹ ਵੀ ਬਣਦਾ ਕਿ ਜਿਸ ਤਰੀਕੇ ਦੀਆਂ ਅੱਜ ਤਿਆਰੀਆਂ ਨੇ ਤੇ ਇਹਦੇ ਵਿੱਚ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ, ਸੈਂਟਰ ਦੀਆਂ ਫੋਰਸਾਂ ਨੇ, ਉਹਨਾਂ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਵੀ ਖਾਸ ਤੌਰ ਤੇ ਮੁੱਖ ਭੂਮਿਕਾ ਨਿਭਾਈ ਜਾ ਰਹੀ ਹੈ। ਔਰ ਇਧਰਲੇ ਪਾਸੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੀਆਰਪੀਐਫ ਦੀਆਂ ਟੀਮਾਂ, ਉਹ ਵੀ ਜਿਹੜੇ ਕੇਂਦਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ, ਚੰਡੀਗੜ੍ਹ ਪ੍ਰਸ਼ਾਸਨ ਵੱਡੀ ਤਾਦਾਦ ਦੇ ਵਿੱਚ ਤਾਇਨਾਤ ਆ, ਤਾਂ ਜੋ ਜਿਹੜੀਆਂ ਆਮ ਲੋਕਾਂ ਦੇ ਸਨਮੁਖ ਸਮੱਸਿਆਵਾਂ ਨੇ, ਚਾਹੇ ਉਹ ਜਿਹੜੀਆਂ ਆਵਾਜਾਈ ਨੂੰ ਲੈ ਕੇ ਹੋਵੇ, ਇੱਥੇ ਕੋਈ ਭੀੜ ਭੜੱਕਾ ਨਾ ਪੈ ਸਕੇ ਜਾਂ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਇੱਥੇ ਇਸ ਤਰੀਕੇ ਦੀ ਕੋਈ ਵੀ ਅਜਿਹੀ ਹਰਕਤ ਨਾ ਕਰ ਸਕੇ। ਤੇ ਇਹਨਾਂ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਜਿੱਥੇ ਪੁਲਿਸ ਬਲ ਤਾਇਨਾਤ ਆ, ਤਾਂ ਉੱਥੇ ਵਾਟਰ ਕੈਨਨ ਦੀਆਂ ਗੱਡੀਆਂ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਜਾਂ ਜਿਹੜੇ ਸ਼ਰਾਰਤੀ ਕੁਝ ਇਹ ਸੁਭਾਵਿਕ ਹੈ ਕਿ ਸ਼ਰਾਰਤੀ ਲੋਕ ਵੀ ਆਮ ਕਰਕੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਔਰ ਇਸੇ ਚੀਜ਼ ਦੇ ਮੱਦੇਨਜ਼ਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਸਖਤ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ ਉਹਨਾਂ ਸ਼ਰਾਰਤੀ ਲੋਕਾਂ ਨੂੰ ਨਕੇਲ ਪਾਉਣ ਵਾਸਤੇ। ਔਰ ਦੂਜੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਥੇ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਪੂਰੇ ਕਰੜੇ ਇੰਤਜ਼ਾਮ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦੇਖਣਾ ਹੋਵੇਗਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਤੋਂ ਬਾਅਦ ਉਗਰਾਹਾਂ ਜਥੇਬੰਦੀ ਦਾ ਵਿਧਾਨ ਸਭਾ ਸੈਸ਼ਨ ਦੇ ਦਰਮਿਆਨ ਪ੍ਰਦਰਸ਼ਨ ਨੂੰ ਲੈ ਕੇ ਕੀ ਸਹਿਮਤੀ ਜਾਂ ਅਸਹਿਮਤੀ ਬਣਦੀ ਨਜ਼ਰ ਆਉਂਦੀ ਹੈ।